ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਵਿਸ਼ੇਸ਼ ਇਜਲਾਸ ਜੋ ਪੰਜਾਬ ਵਿਧਾਨ ਸਭਾ ਦਾ ਬੁਲਾਇਆ ਗਿਆ ਸੀ, ਉਸ ਦਾ ਪਹਿਲਾ ਦਿਨ ਸੀ ਤੇ ਪਹਿਲੇ ਦਿਨ 11 ਵਜੇ ਜਦੋਂ ਅਸੈਂਬਲ ਹੋਏ ਅਸੈਂਬਲੀ ਦੇ ਵਿੱਚ ਸਾਰੇ ਐਮਐਲਏ ਤੇ ਸਾਰੇ ਮੰਤਰੀ ਸਾਹਿਬਾਨ ਤੇ ਮੁੱਖ ਮੰਤਰੀ, ਤੇ ਸਪੀਕਰ ਸਾਹਿਬ ਨੇ ਸ਼ਰਧਾਂਜਲੀ ਜਿਹੜੀ ਪੜ੍ਹੀ, ਸੁਖਦੇਵ ਸਿੰਘ ਢੀਂਡਸਾ, ਕਸ਼ਮੀਰ ਸਿੰਘ ਸੋਹਲ ਤੇ ਹੋਰ, ਤੇ ਜਿਹੜੇ ਉਹ ਅਹਿਮਦਾਬਾਦ ਵਾਲੇ ਜਹਾਜ਼ ਦਾ ਹਾਦਸਾ ਹੋਇਆ ਸੀ ਉਹਦੇ ਮ੍ਰਿਤਕ, ਜਾਂ ਸੰਜੇ ਵਰਮਾ ਜਿਹੜਾ ਅਬੋਹਰ ਦੇ ਵਿੱਚ ਕੱਪੜਾ ਵਪਾਰੀ ਨੂੰ ਮਾਰਿਆ ਗਿਆ ਸੀ, ਸ਼ਰਧਾਂਜਲੀ ਸਭ ਨੂੰ ਜਿਹੜੇ ਸ਼ਰਧਾਂਜਲੀ ਦੇ ਦਿੱਤੀ ਗਈ। ਤੇ ਚਲੋ 2 ਮਿੰਟ ਦਾ ਮੌਨ ਵੀ ਹੋ ਗਿਆ। ਤੇ ਸਾਰੇ ਕੰਮ ਤੇ ਕਿੰਨਾ ਟਾਈਮ ਲੱਗਿਆ? 11 ਮਿੰਟ। 11 ਮਿੰਟ ਦੇ ਵਿੱਚ ਸਾਰੀ ਅਸੈਂਬਲੀ ਜਿਹੜੀ ਹੈ ਉਹ ਉਠਾ ਦਿੱਤੀ ਗਈ, ਇਹ ਕਹਿ ਕੇ ਕਿ ਕੱਲ੍ਹ ਨੂੰ 10 ਵਜੇ ਦੁਬਾਰਾ ਇਜਲਾਸ ਹੋਏਗਾ। ਕੀ ਸਰਕਾਰ ਇਸ ਕੰਮ ਲਈ 11 ਮਿੰਟ ਲਈ ਇਕੱਠੀ ਹੋਈ ਸੀ? ਕੀ ਇਹ ਸੈਸ਼ਨ ਸ਼ਰਧਾਂਜਲੀ ਤੋਂ ਬਾਅਦ 1 ਘੰਟੇ, ਅੱਧੇ ਘੰਟੇ ਦੇ ਗੈਪ ਤੋਂ ਬਾਅਦ ਦੁਬਾਰਾ ਬਿਜ਼ਨਸ ਨਹੀਂ ਹੋ ਸਕਦਾ ਸੀ ਸ਼ੁਰੂ? ਪਹਿਲਾਂ ਵੀ ਹੁੰਦਾ ਰਿਹਾ। ਕੀ ਪੰਜਾਬ ਸਰਕਾਰ, ਕੀ ਮਾਨ ਸਰਕਾਰ ਕੁਝ ਉਹ ਮੁੱਦੇ ਜਿਨ੍ਹਾਂ ਤੇ ਵਿਰੋਧੀ ਧਿਰ ਚਰਚਾ ਕਰਨਾ ਚਾਹੁੰਦੀ ਹੈ, ਉਹਨਾਂ ਤੋਂ ਭੱਜ ਰਹੀ ਹੈ? ਲੈਂਡ ਪੂਲਿੰਗ ਨੀਤੀ ਤੇ ਗੱਲ ਨਹੀਂ ਕਰਨਾ ਚਾਹੁੰਦੀ, ਗੈਂਗਸਟਰਵਾਦ ਤੇ ਗੱਲ ਨਹੀਂ ਕਰਨਾ ਚਾਹੁੰਦੀ, ਜਾਂ ਕਿਹੜੇ ਐਸੇ ਮੁੱਦੇ ਨੇ ਜਿਸ ਤੋਂ ਸਰਕਾਰ ਨਹੀਂ ਗੱਲ ਕਰਨਾ ਚਾਹੁੰਦੀ, ਕਿਉਂ ਭੱਜ ਰਹੀ ਹੈ? ਇਹ ਅੱਜ ਤੋਂ ਤਾਂ ਇਹੀ ਲੱਗਿਆ ਕਿ ਨਹੀਂ ਤਾਂ ਇੱਕ ਪਾਸੇ ਤਾਂ ਵਿਰੋਧੀ ਧਿਰ ਕਹਿੰਦੀ ਹੈ ਵੀ 2 ਦਿਨ ਹੋਰ ਵਧਾਓ, ਤੇ ਦੂਜੇ ਪਾਸੇ ਇੱਕ ਦਿਨ ਵੈਸੇ ਹੀ ਖਰਾਬ ਕਰਤਾ, 11 ਮਿੰਟ ਦਾ ਸੈਸ਼ਨ, ਕਮਾਲ ਹੈ। ਤੇ ਜਦੋਂ ਵਿਰੋਧੀ ਧਿਰ ਕਹਿੰਦੀ ਹੈ ਕਰੋੜਾਂ ਰੁਪਏ ਸਾਡੇ ਖਰਾਬ ਪੰਜਾਬ ਤੇ ਕਰਤੇ, ਇਹਦੀ ਕੀ ਲੋੜ ਸੀ? ਤੇ ਇਹੋ ਜਿਹੇ ਬਹੁਤ ਸਾਰੇ ਸਵਾਲ ਜਿਹੜੇ ਉੱਠੇ ਨੇ, ਉਹਨਾਂ ਤੇ ਅੱਜ ਆਪਾਂ ਇਸ ਵੀਡੀਓ 'ਚ ਚਰਚਾ ਕਰਦੇ ਹਾਂ। ਤੇ ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ, ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਤੋ ਜਿਹੜੀ ਗੱਲ ਮੈਂ ਕਰਨ ਲੱਗਿਆ ਸੀ ਕਿ 11 ਮਿੰਟ ਦੇ ਵਿੱਚ ਅੱਜ ਦਾ ਸੈਸ਼ਨ ਖਤਮ ਹੋ ਗਿਆ, ਵਿਸ਼ੇਸ਼ ਇਜਲਾਸ। ਆਮ ਇਜਲਾਸ ਹੁੰਦਾ ਤਾਂ ਵੀ ਮੰਨ ਲੈਂਦੇ, ਚਲੋ ਕੋਈ ਗੱਲ ਨਹੀਂ, ਬੁਲਾਇਆ ਗਿਆ 2 ਦਿਨ ਲਈ ਤੇ ਉਸ ਇਜਲਾਸ ਨੂੰ ਤੁਸੀਂ ਇੱਕ ਦਿਨ ਤਾਂ ਇਸੇ ਕਰਕੇ ਖਤਮ ਕਰਤਾ, ਫਿਰ ਉਹ 11 ਮਿੰਟ 'ਚ। ਜੇ ਤਾਂ ਤੁਸੀਂ ਬਿਜ਼ਨਸ ਵਾਲੇ ਦਿਨ ਵੀ ਕਰ ਲੈਂਦੇ ਤਾਂ ਵੀ ਕੋਈ ਗੱਲ ਨਹੀਂ ਸੀ। ਤੋ ਇੱਥੇ ਆ ਕੇ ਬਹੁਤ ਸਾਰੇ ਲੋਕਾਂ, ਸੁਨੀਲ ਜਾਖੜ, ਹੋਰ ਤਾਂ ਹੋਰ ਸਰਬਜੀਤ ਸਿੰਘ ਝਿੰਜਰ ਨੇ ਸਭ ਤੋਂ ਪਹਿਲਾਂ ਆਵਾਜ਼ ਉਠਾਈ, ਯੂਥ ਅਕਾਲੀ ਦਲ ਦੇ ਲੀਡਰ ਨੇ, ਕਹਿੰਦੇ ਸਾਡੇ ਪੰਜਾਬੀਆਂ ਦਾ 2 ਕਰੋੜ ਰੁਪਇਆ ਖਰਾਬ ਕਰਤਾ, ਕੀ ਲੋੜ ਸੀ ਕਿ ਇਹ ਕਰਨ ਦੇ? ਮੈਂ ਇੱਕ ਐਮਐਲਏ ਨੂੰ ਸੁਣਿਆ, ਕਹਿੰਦੇ ਜੀ ਆਹੀ ਕੁਛ ਕਰਨਾ ਸੀ ਜੀ, ਉਹ ਤਾਂ ਅਸੀਂ ਕੱਲ੍ਹ ਨੂੰ ਵੀ ਆ ਕੇ ਕਰ ਲੈਂਦੇ, ਅਸੀਂ ਆਪਦੇ ਹਲਕੇ ਦਾ ਕੰਮ ਛੱਡ ਕੇ ਆਏ ਆ। ਯਾਨੀ ਲੋਕ ਇਹ ਕਹਿੰਦੇ ਸੁਣੇ ਗਏ ਕਿ ਇਹਦੀ ਲੋੜ ਨਹੀਂ ਸੀ। ਲੋੜ ਕਿਸ ਗੱਲ ਦੀ ਸੀ? ਲੋੜ ਤਾਂ ਸੀ ਕਿ ਪੰਜਾਬ ਦੇ ਮੁੱਦਿਆਂ ਦੀ ਗੱਲ ਹੋਵੇ। ਹਰ ਇੱਕ ਹਲਕੇ ਦੇ ਇੰਨੇ ਮੁੱਦੇ ਨੇ, ਜੇ ਤੁਸੀਂ ਇੱਕ ਦਿਨ ਆਮ ਜਿਹੜੇ ਡਿਸਕਸ਼ਨ ਲਈ ਰੱਖ ਲੈਂਦੇ, ਤੇ ਜਿੱਥੇ ਤੱਕ ਵਿਰੋਧੀ ਧਿਰ ਹੈ, ਵਿਰੋਧੀ ਧਿਰ ਤਾਂ ਪਹਿਲੇ ਲਿਖ ਕੇ ਦੇ ਚੁੱਕੀ ਹੈ, ਐਲਓਪੀ ਨੇ ਲਿਖਿਆ ਕਿ ਸਾਡੇ 2 ਦਿਨ ਵਧਾਏ ਜਾਣ, ਅਸੀਂ ਲੈਂਡ ਪੂਲਿੰਗ ਨੀਤੀ ਤੇ ਗੱਲ ਕਰਨੀ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਜਿਹੜੇ ਗੈਂਗਸਟਰਵਾਦ ਵੱਧ ਰਿਹਾ ਲਗਾਤਾਰ, ਅਮਨ ਕਾਨੂੰਨ ਦੀ ਸਥਿਤੀ ਜਿਹੜੀ ਹੈ ਪੰਜਾਬ ਦੀ ਖਰਾਬ ਹੋ ਰਹੀ ਹੈ, ਸਨੈਚਿੰਗਾਂ ਹੋ ਰਹੀਆਂ ਨੇ, ਬੰਦੇ ਮਰ ਰਹੇ ਨੇ, ਫਿਰੌਤੀਆਂ ਜਬਰੀ ਵਸੂਲੀਆਂ ਹੋ ਰਹੀਆਂ ਨੇ, ਤੇ ਅਸੀਂ ਉਹ ਤੇ ਗੱਲ ਕਰਨੀ ਚਾਹੁੰਦੇ ਹਾਂ। ਤੇ ਉੱਥੇ ਤਾਂ ਵਧਾਉਣਾ ਤਾਂ ਕੀ ਸੀ, ਉਹ ਤਾਂ ਘਟਾਤਾ ਇੱਕ ਕਿਸਮ ਦਾ। ਤੇ ਉਸ ਤੋਂ ਬਾਅਦ ਜਦੋਂ ਇਹ ਸੈਸ਼ਨ ਉਠਾ ਦਿੱਤਾ ਗਿਆ ਤਾਂ ਜਿਹੜੇ ਨੰਬਰ 2 ਦੇ ਪੰਜਾਬ ਦੇ ਵਿੱਚ ਮੰਤਰੀ ਨੇ ਭਗਵੰਤ ਮਾਨ ਤੋਂ ਬਾਅਦ, ਹਰਪਾਲ ਸਿੰਘ ਚੀਮਾ ਨੇ ਪ੍ਰੈਸ ਕਾਨਫਰੰਸ ਕੀਤੀ। ਉਹ ਕਹਿੰਦੇ ਜੀ ਤੁਸੀਂ ਕੱਲ੍ਹ ਨੂੰ ਖੁੱਲ੍ਹ ਕੇ ਚਰਚਾ ਕਰਿਓ ਜਿਹੜੀ ਵੀ ਕਰਨੀ ਹੈ। ਤੇ ਚਰਚਾ ਖੁੱਲ੍ਹ ਕੇ ਕਿਵੇਂ ਹੋ ਜੂ? ਇੱਕ ਦਿਨ ਚ ਕਿਹੜੀ ਕਿਹੜੀ ਚਰਚਾ ਹੋ ਜੂ? ਮਾਨ ਸਾਹਿਬ ਨੇ ਤਾਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਉਹ ਚ ਆਪ ਸਾਰੀ ਗੱਲ ਦੱਸਤੀ ਕਿ ਇੱਕ ਅਸੀਂ ਬੇਅਦਬੀ ਦੀ ਗੱਲ ਕਰਨੀ ਹੈ, ਬੇਅਦਬੀ ਦਾ ਬਿੱਲ ਲੈ ਕੇ ਆਉਣਾ ਹੈ। ਦੂਜਾ ਅਸੀਂ ਜਿਹੜਾ ਹੈ ਮੁੱਖ ਮੰਤਰੀ ਹੈਲਥ ਯੋਜਨਾ ਜਿਹੜੀ ਸ਼ੁਰੂ ਕੀਤੀ ਹੈ, 10 ਲੱਖ ਦੀ ਮੁਫਤ ਯੋਜਨਾ, ਹੈਲਥ ਕਾਰਡ ਬਣਾਉਣੇ ਨੇ, ਉਹਦੇ ਬਾਰੇ ਗੱਲ ਹੋਣੀ। ਉਹਦੇ ਬਾਰੇ ਤਾਂ ਅੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਦੋ ਹੀ ਅੱਜ ਮਾਨ ਸਾਹਿਬ ਦੀ ਪ੍ਰੈਸ ਕਾਨਫਰੰਸ ਹੋਈ, ਬੜੇ ਖੁਸ਼ ਸੀ ਅੱਜ ਮਾਨ ਸਾਹਿਬ ਪ੍ਰੈਸ ਕਾਨਫਰੰਸ ਜੋ ਕਰ ਰਹੇ ਸੀ ਤੇ ਉਹਨਾਂ ਨੇ ਸਾਰੀਆਂ ਗੱਲਾਂ ਕੀਤੀਆਂ ਸੀ ਕਿ 532 ਹਸਪਤਾਲ ਨੇ ਜੀ ਕਹਿੰਦੇ ਜਿਨ੍ਹਾਂ ਦੀ 1000 ਤੋਂ ਵੱਧ ਲੈ ਜਾਣਾ ਹੈ। ਮਤਲਬ ਕੋਈ ਬਿੱਲ ਨਹੀਂ, ਕੁਛ ਨਹੀਂ, ਸਿੱਧੇ ਹਸਪਤਾਲ 'ਚ ਜਾਓ, ਤੁਹਾਡਾ ਇਲਾਜ ਹੋਊਗਾ। ਮਤਲਬ ਇਸ ਤਰ੍ਹਾਂ ਦਾ ਇੰਨਾ ਚੰਗਾ ਲੱਗਦਾ ਜਿਸ ਤਰ੍ਹਾਂ ਮਾਨ ਸਾਹਿਬ ਦੱਸ ਰਹੇ ਸੀ ਕਿ ਇਲਾਜ ਹੋਊਗਾ, ਤੇ ਉਹਦੇ ਬਾਰੇ ਉਹਨਾਂ ਨੇ ਪ੍ਰੈਸ ਕਾਨਫਰੰਸ 'ਚ ਗੱਲ ਕੀਤੀ। ਔਰ ਸਾਰੇ ਹਸਪਤਾਲ ਹੋਣਗੇ, ਉਹ 'ਚ ਫੋਰਟਿਸ ਵੀ ਹੋਊ, ਉਹਦੇ 'ਚ ਮਤਲਬ ਮੈਕਸ ਵੀ ਹੋਊਗਾ, ਪੀਜੀਆਈ ਵੀ ਹੋਊਗਾ, 32 ਸੈਕਟਰ ਵਾਲਾ ਵੀ ਹੋਊਗਾ, ਪੰਜਾਬ ਦੇ ਸਾਰੇ ਪ੍ਰਾਈਵੇਟ ਵੱਡੇ ਹਸਪਤਾਲ 532 ਤਾਂ ਹੁਣ ਨੇ, 1000 ਤੋਂ ਵੱਧ ਜਾਣੇ ਨੇ ਕਹਿੰਦੇ, ਸਰਕਾਰੀ ਤਾਂ ਹੋਣਗੇ ਹੋਣਗੇ। ਇਸ ਤਰ੍ਹਾਂ ਦੀ ਗੱਲ ਉਹ ਕਰ ਰਹੇ ਸੀ। ਹੈਲਥ ਸਕੀਮ ਦੀ ਗੱਲ ਉਹਨਾਂ ਨੇ ਕੀਤੀ। ਫਿਰ ਉਹਨਾਂ ਨੇ ਸੀਆਈਐਸਐਫ ਦੀ ਗੱਲ ਕੀਤੀ ਕਿ ਅਸੀਂ ਕਿਉਂ ਪੈਸਾ ਦਈਏ ਜੀ ਪੰਜਾਬ ਦਾ, ਸਾਨੂੰ ਤਾਂ ਲੋੜ ਨਹੀਂ ਸੀ। ਇਹ ਵੀ ਮਾਨ ਸਾਹਿਬ ਕਹਿੰਦੇ ਸੁਣੇ ਗਏ। ਬੇਅਦਬੀ ਦੇ ਮਾਮਲੇ ਤਾਂ ਚਲੋ ਕਾਨੂੰਨ ਬਣਾਉਣਾ ਹੀ ਉਹਨਾਂ ਨੇ ਜਿਹੜੀ ਗੱਲ ਕੀਤੀ ਹੈ। ਲੈਂਡ ਪੂਲਿੰਗ ਨੀਤੀ ਤੇ ਵੀ ਉਹਨਾਂ ਨੇ ਆਪਦੀ ਗੱਲ ਕੀਤੀ। ਤਾਂ ਹੀ ਤਾਂ ਕਹਿੰਦੇ ਵਿਚਾਰ ਹੋ ਜਾਂਦਾ ਤਾਂ ਕੀ ਸੀ। ਉਹ ਕਹਿੰਦੇ ਜੀ ਐਵੇਂ ਪ੍ਰਚਾਰ ਹੋ ਰਿਹਾ ਹੈ, ਅਸੀਂ ਲੈਂਡ ਪੂਲਿੰਗ 'ਚ ਕਿਸੇ ਤੋਂ ਧੱਕੇ ਨਾਲ ਨਹੀਂ ਲੈਣੀ, ਇਹ ਤਾਂ ਲੋਕ ਦੇਣਾ ਚਾਹੁੰਦੇ ਨੇ ਦੇ ਦੇਣ। ਇਹ ਗੱਲ ਬੜੀ ਅਜੀਬ ਜਿਹੀ ਲੱਗਦੀ ਹੈ, ਧੱਕੇ ਨਾਲ ਕਿਵੇਂ ਨਹੀਂ? ਤੁਸੀਂ ਮੰਨ ਲਓ ਤੁਸੀਂ ਡਿਵੈਲਪ ਕਰਤੀ, ਕਿਸੇ ਦੀ 5 ਏਕੜ ਜ਼ਮੀਨ ਆ ਗਈ ਤੇ ਆਲੇ ਦੁਆਲੇ ਸਭ ਨੇ ਦੇਤੀ, 5 ਏਕੜ ਵਾਲੇ ਨੇ ਨਹੀਂ ਦਿੱਤੀ, ਤੇ ਉਹ ਆਲੇ ਦੁਆਲੇ ਤੁਸੀਂ ਜ਼ਮੀਨ ਜਿਹਦੀ ਆਈ ਆ ਉਹਦਾ ਡਿਵੈਲਪ ਕਰੋਗੇ, ਇਹ ਤਾਂ ਹੋਊਗਾ ਨਹੀਂ। ਤੁਸੀਂ ਉਹਦੀ ਸੜਕ ਉਹਦੇ ਮੂਹਰੇ ਦੀ ਨਹੀਂ ਕੱਢੋਗੇ ਜਿਹੜਾ ਨਹੀਂ ਦਿੰਦਾ, ਤੇ ਉਹਨੂੰ ਕਿਵੇਂ ਛੱਡ ਦੋਗੇ ਜੀ ਤੁਸੀਂ? ਉਹਨੂੰ ਫ੍ਰੀ 'ਚ ਥੋੜ੍ਹੀ ਦੇ ਦੋਗੇ। ਜ਼ਮੀਨ ਤਾਂ ਉਹਦੀ ਵੀ ਡਿਵੈਲਪ ਹੋ ਗਈ, ਉਹਨੇ ਦਿੱਤੀ ਨਹੀਂ। ਇੱਕ ਨੂੰ ਮਿਲਿਆ 1000 ਗਜ਼ ਦਾ ਪਲਾਟ, ਉਹਦੇ ਤਾਂ 5000 ਗਜ਼ ਪਏ ਨੇ। ਨਹੀਂ, ਇਸ ਤਰ੍ਹਾਂ ਦਾ ਕੋਈ ਜਵਾਬ ਨਹੀਂ। ਜਦੋਂ ਉਹ ਕਹਿੰਦੇ ਨੇ ਕਿ ਜੀ ਅਸੀਂ ਕਿਸੇ ਦਾ ਧੱਕਾ ਨਹੀਂ ਕਰਨਾ, ਉਹ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਗੱਲ ਕਲੈਰਿਟੀ ਨਹੀਂ ਹੈ, ਕਿਸੇ ਪਾਸੇ ਵੀ ਕਲੈਰਿਟੀ ਨਹੀਂ ਸੀ। ਈਵਨ ਕਲੈਰਿਟੀ ਤਾਂ ਹੈਲਥ ਕਾਰਡ ਦੀ ਵੀ ਨਹੀਂ। ਹੈਲਥ ਕਾਰਡ ਦੀ ਇਸ ਕਰਕੇ ਕਲੈਰਿਟੀ ਨਹੀਂ ਕਿ ਤੁਸੀਂ ਕਹਿੰਦੇ ਹੋ ਪੈਸਾ ਕਿੱਥੋਂ ਆਊਗਾ? ਪੈਸਾ ਤਾਂ ਜਿਹੜਾ ਆਯੁਸ਼ਮਾਨ ਕਾਰਡ ਵਾਲਾ ਤੁਹਾਡਾ, ਉਹੀ ਨਹੀਂ ਪ੍ਰਾਈਵੇਟ ਹਸਪਤਾਲਾਂ ਨੂੰ ਦਿੱਤਾ, ਉਹ ਵੀ ਕੋਰਟ 'ਚ ਚਲੇ ਗਏ ਸੀ।
ਤੇ ਹਾਲੇ ਤਾਂ 40% ਦੇਣਾ ਸੀ ਜਿਹੜਾ ਸੈਂਟਰ ਦਾ ਸਕੀਮ ਸੀ, ਤੁਸੀਂ ਇਹ ਪੈਸਾ ਕਿੱਥੋਂ ਲਿਆਓਗੇ? ਜਿਹੜੀ ਤੁਸੀਂ ਗੱਲ ਹੈ ਉਹਦੀਆਂ ਗੱਲਾਂ ਕਰ ਰਹੇ ਸੀ। ਇਹ ਸਾਰੀਆਂ ਗੱਲਾਂ ਦੀ ਲੋੜ ਹੈ ਕਿ ਆਪਾਂ ਅਸੈਂਬਲੀ 'ਚ ਬੈਠ ਕੇ ਚਰਚਾ ਹੋਵੇ ਇਹਦੀ। ਮਸਲੇ ਤਾਂ ਇੰਨੇ ਨੇ ਪੰਜਾਬ ਦੇ, ਉਹਨਾਂ ਤੇ ਗੱਲ ਹੋਣੀ ਚਾਹੀਦੀ ਹੈ। ਗੱਲ ਈਵਨ ਜਬਰੀ ਵਸੂਲੀਆਂ ਤੇ ਜਿਹੜੇ ਹੁਣ ਤੱਕ ਨਵਾਂ ਮੁੱਦਾ ਉੱਠ ਖੜਿਆ, ਜਿਹੜੇ ਬੰਦੇ ਦੋ ਮਾਰੇ ਗਏ ਉਹਨਾਂ ਦੇ ਘਰ ਦੇ ਵੀ ਉੱਠੇ ਤੇ ਮਨਜਿੰਦਰ ਸਿੰਘ ਸਿਰਸਾ ਕਹਿੰਦਾ ਫੜ ਕੇ ਮਾਰੇ ਨੇ, ਇਹਨਾਂ ਦੀ ਕਹਿੰਦਾ ਤੁਸੀਂ ਜਿਹੜੀ ਹੈ CBI ਦੀ ਜਾਂਚ ਹੋਣੀ ਚਾਹੀਦੀ ਹੈ। ਮਸਲਾ ਤਾਂ ਉਹ ਵੀ ਹੁਣ ਉੱਠ ਰਿਹਾ ਕਿ ਹਰ ਇੱਕ ਦੇ ਗਿੱਟੇ 'ਚ ਗੋਲੀ ਕਿਵੇਂ ਲੱਗਦੀ ਹੈ। ਮਨੁੱਖੀ ਅਧਿਕਾਰ ਵਾਲੇ ਗੱਲ ਕਰਨ ਲੱਗ ਗਏ ਹੁਣ ਵੀ ਇਹ ਕਿਸ ਤਰ੍ਹਾਂ ਦਾ ਚੱਲ ਰਿਹਾ, ਇੱਥੇ ਲੋਕਤੰਤਰ ਹੈ, ਪੁਲਿਸ ਤੰਤਰ ਹੈ, ਕੀ ਹੈ ਇਹ? ਮਤਲਬ ਇਹ ਲੋਕਤੰਤਰ ਹੈ ਨਾ, ਇੱਥੇ ਹਰ ਕਿਸਮ ਦੀ ਬਹਿਸ ਕਿਉਂ ਨਾ ਹੋਵੇ, ਤੇ ਉਹਦੇ ਲਈ ਟਾਈਮ ਚਾਹੀਦਾ। ਟਾਈਮ ਲਈ ਅੱਜ ਆਪਣੇ ਕੋਲ ਮੌਕਾ ਸੀ। ਇੱਕ ਦਿਨ ਜੇ ਨਹੀਂ ਵੀ ਸੈਸ਼ਨ ਵਧਾਇਆ ਜਾਣਾ, ਗੱਲ ਤਾਂ ਇਹ ਸੀ ਨਾ ਸੈਸ਼ਨ ਦਾ, ਉਹ ਤਾਂ ਕਹਿੰਦੇ 2 ਦਿਨ ਵਧਾਓ, ਚਲੋ ਮੰਨ ਲੈਂਦੇ ਹਾਂ, ਨਹੀਂ ਵਧਾਉਣਾ, ਅੱਜ ਇਹ ਹੋ ਸਕਦਾ ਸੀ ਸ਼ਰਧਾਂਜਲੀਆਂ ਭੇਟ ਕਰੋ, ਅੱਧੇ ਘੰਟੇ ਦਾ, ਘੰਟੇ ਦਾ ਗੈਪ ਦੇ ਦਿਓ, ਉਦੋਂ ਬਾਅਦ ਬਿਜ਼ਨਸ ਸੈਸ਼ਨ ਕਰ ਲਓ। ਤੇ ਉਹਦੇ 'ਚ ਤੁਸੀਂ ਜਿਹੜੇ ਮਸਲੇ ਨੇ, ਜਿਵੇਂ ਜ਼ੀਰੋ ਆਵਰ ਦਾ ਖੁੱਲ੍ਹ ਕੇ ਬਹਿਸ ਹੋਵੇ ਸਾਰੇ ਮਸਲਿਆਂ ਤੇ, ਸਰਕਾਰ ਜਵਾਬ ਦੇਵੇ। ਸਰਕਾਰ ਹੁਣ ਲੋਕਾਂ ਦੇ ਮਨਾਂ 'ਚ ਕੀ ਹੈ, ਸਰਕਾਰ ਭੱਜ ਰਹੀ ਹੈ, ਸਰਕਾਰ ਆਏ ਤੋਂ ਵੀ ਭੱਜ ਰਹੀ ਹੈ, ਜਿਹੜੀ ਲੈਂਡ ਪੂਲਿੰਗ ਨੀਤੀ ਤੇ ਗੱਲ ਨਹੀਂ ਕਰਨਾ ਚਾਹੁੰਦੀ। ਸਰਕਾਰ ਕੋਲ ਕਲੈਰਿਟੀ ਨਹੀਂ ਹੈ ਇਹਦੀ, ਸਰਕਾਰ ਨੇ ਕਿਤੇ ਕੋਈ ਸਰਵੇ ਨਹੀਂ ਕਰਾਇਆ। ਸਵਾਲ ਲੋਕ ਉਠਾਉਣਗੇ ਵੀ ਕਿਹਨੇ ਮੰਗ ਕੀਤੀ ਸੀ ਲੈਂਡ ਪੂਲਿੰਗ ਦੀ ਜੀ, ਦੱਸੋ ਤੁਹਾਨੂੰ ਕਿਸ ਨੇ ਕਿਹਾ ਸੀ ਕਿ ਪੰਜਾਬ ਦੀ 40,000 ਏਕੜ ਜਿਹੜੀ ਜਗ੍ਹਾ ਤੁਸੀਂ ਉਹ ਉੱਤੇ ਅਰਬਨ ਅਸਟੇਟਾਂ ਵਸਾਓ। ਲੋਕ ਸਵਾਲ ਕਰਨਗੇ, ਪਹਿਲੀਆਂ ਤਾਂ ਹਾਲੇ ਤੱਕ ਡਿਵੈਲਪ ਨਹੀਂ ਹੋਈਆਂ, ਤੁਹਾਡੀ ਕੋਈ ਸਮੇਂ ਸੀਮਾ ਕਿਵੇਂ ਤੈਅ ਹੋ ਜੂਗੀ ਜਿਹੜੀ ਤੁਸੀਂ ਡਿਵੈਲਪ ਕਰਨ ਦੀ ਗੱਲ ਕਰਦੇ ਹੋ? ਮੋਹਾਲੀ ਨਹੀਂ ਪੂਰੀ ਤਰ੍ਹਾਂ ਡਿਵੈਲਪ ਹੋਈ, ਪਟਿਆਲਾ ਨਹੀਂ ਪੂਰੀ ਤਰ੍ਹਾਂ ਡਿਵੈਲਪ ਹੋਈ, ਬਠਿੰਡਾ ਨਹੀਂ, ਇਹ ਲੁਧਿਆਣੇ ਤੇ ਬਹੁਤ ਕੁਝ ਖਾਲੀ ਪਿਆ, ਤੇ ਨਵੀਂ ਦੀ ਕੀ ਲੋੜ ਪੈ ਗਈ? ਕਿਹਨੇ ਕਿਹਾ ਸੀ ਨਵਾਂ ਲਾਉਣ ਲਈ? ਲੋਕ ਸਵਾਲ ਕਰਨਗੇ, ਵਿਰੋਧੀ ਧਿਰ ਸਵਾਲ ਕਰੂਗੀ, ਕੀ ਜਵਾਬ ਹੋਊਗਾ ਆਪਣੇ ਕੋਲ? ਮੁੱਖ ਮੰਤਰੀ ਦੇ ਹੱਥੋਂ ਕਿ ਚੀਫ ਸੈਕਟਰੀ ਕੋਲ ਗੱਲ ਕਿਵੇਂ ਚਲੇਗੀ? ਅੱਜ ਸੁਨੀਲ ਜਾਖੜ ਨੇ ਫਿਰ ਪ੍ਰੈਸ ਕਾਨਫਰੰਸ ਕਰਕੇ ਇਹੀ ਸਵਾਲ ਖੜਾ ਕੀਤਾ। ਉਹ ਕਹਿੰਦੇ ਗੈਰ ਕਾਨੂੰਨੀ ਹੈ। ਜਦੋਂ ਕੈਬਨਿਟ ਨੇ ਪਾਸ ਨਹੀਂ ਕੀਤਾ, ਇਹ ਚੀਫ ਸੈਕਟਰੀ ਕਿਵੇਂ ਕਰ ਸਕਦਾ? ਇਹ ਬਿਲਕੁਲ ਗੈਰ ਸੰਵਿਧਾਨਕ ਗੱਲ ਹੋ ਰਹੀ ਹੈ। ਤੇ ਲੋਕ ਤਾਂ ਫਿਰ ਜਿਹੜੇ ਇਹਨਾਂ ਦੇ ਜਵਾਬ ਤਾਂ ਜੇ ਅਸੈਂਬਲੀ 'ਚ ਨਹੀਂ ਦੇਣੇ, ਵੈਸੇ ਲੋਕ ਤਾਂ ਸਵਾਲ ਤਾਂ ਕਰਨਗੇ ਹੀ। ਲੋਕਤੰਤਰ 'ਚ ਸਵਾਲ ਤਾਂ ਹੋਣਾ ਚਾਹੀਦਾ ਵੀ ਹੈ ਤੇ ਹੁੰਦੇ ਵੀ ਨੇ। ਜੇ ਤੁਸੀਂ ਸਵਾਲਾਂ ਜਵਾਬਾਂ ਤੋਂ ਭੱਜੋਗੇ, ਲੋਕਾਂ 'ਚ ਤਾਂ ਪਤਾ ਲੱਗੂਗਾ, ਵਿਰੋਧੀ ਤੇ ਫਿਰ ਲੱਗ ਜਾਊ, ਮੀਡੀਆ ਫਿਰ, ਸਾਰਾ ਮੀਡੀਆ ਥੋੜੀ ਵਿਕਾਊ ਹੁੰਦਾ ਹੈ, ਸਾਰਾ ਮੀਡੀਆ ਥੋੜੀ ਝੁਕਦਾ ਹੈ, ਸਾਰਾ ਮੀਡੀਆ ਥੋੜੀ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਕਿ ਮਿੱਟੀ ਪਾਉਂਦਾ ਹੈ, ਨਹੀਂ ਅੱਗੇ ਲੈ ਕੇ ਆਉਂਦਾ ਗੱਲ ਨੂੰ। ਨਹੀਂ, ਹਰ ਕਿਸਮ ਦੇ ਲੋਕ ਹੁੰਦੇ ਨੇ ਇੱਥੇ। ਸੋ ਮਸਲਿਆਂ ਨੂੰ ਜਿਹੜਾ ਹੈ ਉਹ ਲੈ ਕੇ ਆਉਣਾ ਚਾਹੀਦਾ। ਵੈਸੇ ਵੀ ਅਸੀਂ ਜਿਸ ਧਰਤੀ ਤੇ ਪੈਦਾ ਹੋਏ ਹਾਂ, ਉੱਥੇ ਬਾਬਾ ਨਾਨਕ ਨੇ ਸਾਨੂੰ ਸੰਵਾਦ ਸਿਖਾਇਆ। ਬਾਬਾ ਨਾਨਕ ਨੇ ਜਿੱਥੇ ਲੰਗਰ ਛਕਾਇਆ ਨਾ, ਜੇ ਬਾਬਾ ਨਾਨਕ ਦੀ ਰੀਤ ਚਲਾਈ ਹੋਈ ਸਾਰੀ ਦੁਨੀਆ 'ਚ ਲੰਗਰ ਚੱਲਦਾ ਨਾ, ਦੇਖ ਲਓ ਤੁਸੀਂ ਕਿਤੇ ਮਰਜ਼ੀ ਚਲੇ ਜਾਓ, ਤੇ ਉੱਥੇ ਲੰਗਰ ਤੁਹਾਨੂੰ ਮਿਲੂਗਾ। ਤੇ ਕਦੇ ਕਦੇ ਮਾਣ ਵੀ ਹੁੰਦਾ ਹੈ ਕਿ ਵੀ ਇਹ ਦੇਖੋ ਤੁਸੀਂ ਲਾਈਨ 'ਚ, ਮੈਂ ਹਾਂਗਕਾਂਗ 'ਚ ਦੇਖਿਆ, ਲਾਈਨ 'ਚ ਬੈਠੇ ਨੇ ਲੋਕ। ਮੈਂ ਕੈਨੇਡਾ 'ਚ ਦੇਖਿਆ, ਜਦੋਂ ਵੰਡ ਰਹੇ ਸੀ ਰਾਸ਼ਨ, ਗੋਰੇ ਵੀ ਲਾਈਨਾਂ 'ਚ ਲੱਗ ਕੇ ਲੈਂਦੇ ਨੇ। ਲੱਗਦਾ ਨਾ, ਹੁਣ ਤਾਂ ਗੋਰੇ ਜੱਜ ਨੇ ਵੀ ਕਹਿਤਾ ਸੀ, ਕਹਿੰਦਾ ਤੂੰ ਚੋਰੀ ਕਿਉਂ ਕੀਤੀ? ਤੇਰੇ ਕੋਲ ਕਹਿੰਦਾ ਗੁਰਦੁਆਰਾ ਨਹੀਂ ਕੋਈ, ਉੱਥੇ ਜਾ ਕੇ ਰੋਟੀ ਛਕ ਲੈਂਦਾ, ਜੇ ਰੋਟੀ ਕਰਕੇ ਤੂੰ ਕੀਤਾ, ਫੂਡ ਤੈਨੂੰ ਉੱਥੇ ਮਿਲ ਜਾਣਾ ਸੀ। ਇਸ ਲੈਵਲ ਦੀ ਗੱਲ ਹੈ। ਲੇਕਿਨ ਬਾਬੇ ਨਾਨਕ ਦੂਜੀ ਗੱਲ ਵੀ ਸਾਨੂੰ ਦੱਸੀ ਹੈ ਸੰਵਾਦ ਦੀ, ਵੀ ਡਾਇਲਾਗ ਕਰੋ। ਨਾਨਕ ਕਿਸ ਸੁਣੀਏ ਕਿਸ ਕਹੀਏ, ਜਬ ਲਗ ਦੁਨੀਆ ਰਹੀਏ ਨਾਨਕ ਕਿਸ ਸੁਣੀਏ ਕਿਸ ਕਹੀਏ। ਇਹ ਸੰਵਾਦ ਦੀ ਗੱਲ ਹੈ, ਬਾਬਾ ਨਾਨਕ ਸਿਖਾ ਰਿਹਾ। ਤੇ ਸਾਨੂੰ ਤਾਂ ਇਹ ਵੀ ਸਿਖਾਇਆ ਗਿਆ ਹੈ ਕਿ ਰੋਸ ਨਾ ਕੀਜੈ, ਉੱਤਰ ਦੀਜੈ। ਅਸੀਂ ਤਾਂ ਉੱਤਰ ਦਈਏ। ਬਾਬਾ ਨਾਨਕ ਇਹੋ ਜਿਹੇ ਥਾਂ ਤੇ ਗਿਆ ਜਿਹੜੇ ਧੁਰ ਵਿਰੋਧੀ ਜਿਨ੍ਹਾਂ ਦੀ ਵਿਚਾਰਧਾਰਾ ਸੀ, ਲੇਕਿਨ ਉੱਥੇ ਜਾ ਕੇ ਡਾਇਲਾਗ ਕੀਤਾ ਬਾਬੇ ਨਾਨਕ ਨੇ। ਤੋ ਇਹ ਸਾਰੀਆਂ ਗੱਲਾਂ 'ਚ ਆਪਾਂ ਤਾਂ ਉਸ ਨੂੰ ਪਰੰਪਰਾ ਨੂੰ ਅੱਗੇ ਚਲਾਈਏ, ਆਪਾਂ ਗੱਲਬਾਤ ਕਰੀਏ। ਕਿਉਂ ਭੱਜਦੇ ਹਾਂ ਆਪਾਂ ਗੱਲਬਾਤ ਤੋਂ? ਅੱਜ ਦੀ ਗੱਲਬਾਤ ਤੋਂ ਤਾਂ ਦੇਖੋ ਮਾਨ ਸਾਹਿਬ, ਇਹ ਲੱਗਦਾ ਹੈ ਕਿ ਸਰਕਾਰ ਡਾਇਲਾਗ ਤੋਂ ਭੱਜ ਰਹੀ ਹੈ। ਸਰਕਾਰ ਹਰ ਇੱਕ ਇਸ਼ੂ ਤੇ ਗੱਲ ਨਹੀਂ ਕਰਨਾ ਚਾਹੁੰਦੀ। ਸਰਕਾਰ ਇਹ ਨਹੀਂ ਚਾਹੁੰਦੀ ਕਿ ਆਹ ਜਿਹੜਾ ਥਾਂ ਥਾਂ ਤੇ ਕਦੇ ਤਾਨੀਆ ਦੇ ਪਿਓ ਦਾ, ਕਦੇ ਸੰਜੇ ਵਰਮਾ ਦਾ, ਕਦੇ ਜੱਗੂ ਭਗਵਾਨਪੁਰੀਆ ਦੀ ਮਾਂ ਦਾ, ਕਦੇ ਐ ਜਿਹੜੇ ਕਤਲ ਹੋ ਰਹੇ ਨੇ ਤੇ ਇਹਦਾ ਗੈਂਗਸਟਰਵਾਦ ਵੱਧ ਰਿਹਾ ਹੈ, ਲੋਕ ਸਵਾਲ ਕਰ ਰਹੇ ਨੇ, ਲੋਕ ਚਾਹੁੰਦੇ ਨੇ ਕਿ ਇਹਨਾਂ ਤੇ ਆਪਾਂ ਵਿਚਾਰ ਵਟਾਂਦਰਾ ਕਰੀਏ ਵੀ ਕਿਸ ਤਰ੍ਹਾਂ, ਕਿਉਂ ਨਹੀਂ ਕੰਟਰੋਲ ਹੋ ਰਹੀ ਅਮਨ ਕਾਨੂੰਨ ਦੀ ਸਥਿਤੀ, ਕਿਉਂ ਨਹੀਂ ਇੱਕ ਔਰਤ ਸ਼ਾਮ ਨੂੰ ਆਪਦੇ ਚੱਕ ਕੇ ਥੈਲਾ, ਉਹ ਮੋਬਾਈਲ ਲੈ ਕੇ ਤੇ ਨਹੀਂ ਜਾ ਸਕਦੀ ਸਬਜ਼ੀ ਮੰਡੀ, ਆਉਂਦਿਆਂ ਨੂੰ ਕੋਈ ਮੋਬਾਈਲ ਖੋਹ ਲੈਂਦਾ ਜਾਂ ਕੰਨਾਂ ਤੋਂ ਵਾਲੀਆਂ ਲਾਹ ਲੈਂਦਾ। ਇਹ ਕਿਸ ਤਰ੍ਹਾਂ ਦੀ ਸਟੇਟ 'ਚ ਇਸ ਤਰ੍ਹਾਂ ਲੋਕ ਇਸ ਤਰ੍ਹਾਂ ਦੇ ਸਵਾਲ ਕਰਦੇ ਨੇ ਨਾ, ਇਹ ਅਸੈਂਬਲੀ 'ਚ ਨਾ ਹੋ ਜਾਣ ਅਮਨ ਕਾਨੂੰਨ ਤੇ ਗੱਲ ਤਾਂ ਹੋਣੀ ਚਾਹੀਦੀ ਸੀ, ਨਹੀਂ ਹੋਈ। ਲੈਂਡ ਪੂਲਿੰਗ ਦੀ ਮੈਂ ਗੱਲ ਹੀ ਕਰ ਚੁੱਕਿਆ। ਹੋਰ ਇੰਨੇ ਮਸਲੇ ਸਾਡੇ, ਬੇਰੁਜ਼ਗਾਰੀ ਤੋਂ ਲੈ ਕੇ ਸਾਰੇ ਮਸਲੇ ਪਏ ਨੇ ਸਾਡੇ ਕੋਲ, ਜਿਨ੍ਹਾਂ ਤੇ ਗੱਲ ਚੱਲ ਸਕਦੀ ਸੀ, ਜਿਹੜੀ ਵਿਰੋਧੀ ਧਿਰ ਨੇ ਤਿਆਰੀ ਕੀਤੀ ਹੋਈ ਸੀ। 2 ਦਿਨ ਤੱਕ ਹੀ ਦੇਣੇ ਸੀ, ਜਿਹੜਾ ਇੱਕ ਦਿਨ ਵੀ ਦਿੱਤਾ ਗਿਆ ਮਾਨ ਸਾਹਿਬ, ਉਹ ਵੀ ਪੈਸਾ ਤਾਂ ਖਰਚ ਹੋਇਆ ਨਾ, ਲੋਕ ਆਏ। ਮੈਂ ਨਹੀਂ ਕਹਿੰਦਾ 2 ਕਰੋੜ ਹੋਇਆ, ਪਰ ਖਰਚਾ ਤਾਂ ਹੋਇਆ। ਮੈਨੂੰ ਐਗਜ਼ੈਕਟ ਨਹੀਂ ਪਤਾ ਕਿ ਇੱਕ ਦਿਨ ਦੀ ਅਸੈਂਬਲੀ ਤੇ ਕਿੰਨਾ ਖਰਚ ਹੁੰਦਾ ਹੈ। ਮੈਂ ਉਵੇਂ ਨਹੀਂ ਕਹਿੰਦਾ ਜਿਵੇਂ ਵਿਰੋਧੀ ਧਿਰ ਕਹਿੰਦੇ ਜੀ 2 ਕਰੋੜ ਦਾ ਨੁਕਸਾਨ ਕਰਤਾ ਪੰਜਾਬ ਦਾ, ਕਿ ਕਰਜ਼ਈ ਹੈ ਪੰਜਾਬ। ਕਰਜ਼ੇ ਤੇ ਵੀ ਤਾਂ ਗੱਲ ਹੋਣੀ ਚਾਹੀਦੀ ਹੈ ਪੰਜਾਬ ਦੇ। ਅੱਜ ਜਿਹੜੇ ਅਸੀਂ, ਜੇ ਤੁਸੀਂ ਹੈਲਥ ਸਕੀਮ ਲੈ ਕੇ ਆਏ ਹੋ, ਲੋਕ, ਸਰਕਾਰ ਪੁੱਛੋ ਤਾਂ ਸਹੀ ਵੀ ਕਰਜ਼ਾ ਤਾਂ ਆਪਾਂ ਲੈ ਰਹੇ ਹਾਂ ਤੇ ਪੈਸਾ ਆਊ ਕਿੱਥੋਂ ਇੰਨਾ? ਜੇ ਪਹਿਲਾਂ ਪੈਸਾ ਨਹੀਂ ਆਪਾਂ ਦਿੱਤਾ, ਹੁਣੇ ਆਪਾਂ ਇਹ ਤਾਂ 10 ਲੱਖ ਦੇਣਾ, ਉਹ ਤਾਂ 5 ਲੱਖ ਸੀ। ਤੇ ਇਹ ਸਾਰੀਆਂ ਗੱਲਾਂ 5 ਲੱਖ 'ਚ ਵੀ 40% ਸੀ। ਬਹੁਤ ਸਾਰੇ ਸਵਾਲ ਸੀ ਜਿਹੜੇ ਅੱਜ ਉੱਠਣੇ ਸੀ। ਤੇ ਮੈਂ ਆਸ ਕਰਦਾ ਜੇ ਹਰਪਾਲ ਸਿੰਘ ਚੀਮਾ ਦੀ ਗੱਲ ਬਿਲਕੁਲ ਸਹੀ ਹੈ ਕਿ ਕੱਲ੍ਹ ਨੂੰ ਆਪਾਂ ਖੁੱਲ੍ਹ ਕੇ ਬਹਿਸ ਕਰਾਂਗੇ, ਮੈਂ ਆਸ ਕਰਦਾ, ਹਾਲਾਂਕਿ ਮੈਨੂੰ ਲੱਗਦਾ ਹੈ ਕੱਲ੍ਹ ਨੂੰ ਇਸ ਤਰ੍ਹਾਂ ਨਹੀਂ ਹੋਣਾ, ਕੱਲ੍ਹ ਨੂੰ ਆਪੋਜੀਸ਼ਨ ਨੂੰ ਜ਼ਿਆਦਾ ਟਾਈਮ ਨਹੀਂ ਮਿਲਣਾ, ਕੱਲ੍ਹ ਨੂੰ ਆਹੀ ਹੋਣਾ ਜਾਂ ਨਸ਼ਿਆਂ ਦੀ ਗੱਲ, ਯੁੱਧ ਨਸ਼ਿਆਂ ਵਿਰੁੱਧ ਤਿੰਨ ਚਾਰ ਜਿਹੜੇ ਮਤੇ ਤੇ ਉਹਨਾਂ ਤੇ ਬੇਅਦਬੀ ਦੀ ਗੱਲ ਹੋਣੀ ਹੈ। ਬੇਅਦਬੀ ਬਾਰੇ ਇਸ ਕਰਕੇ ਹੋਣੀ ਹੈ, ਸਰਕਾਰ ਨੂੰ ਪਤਾ ਹੈ ਕਿ ਬੇਅਦਬੀ ਇੱਕ ਐਸਾ ਇਸ਼ੂ ਹੈ, ਨਸ਼ੇ ਤੇ ਬੇਅਦਬੀ ਇੱਕ ਐਸਾ ਇਸ਼ੂ ਹੈ ਜਿੱਥੇ ਸਰਕਾਰਾਂ ਬਣੀਆਂ ਨੇ, ਸਰਕਾਰਾਂ ਡਿੱਗੀਆਂ ਨੇ। ਅੱਠ ਵਾਰੀ ਸੱਤ ਵਾਰੀ ਹਾਰ ਚੁੱਕੇ ਨੇ ਸੁਖਬੀਰ ਸਿੰਘ ਬਾਦਲ, ਬੇਅਦਬੀ ਦੇ ਮਾਮਲੇ 'ਚ ਇਨਸਾਫ ਨਹੀਂ ਮਿਲਿਆ। ਕੈਪਟਨ ਸਾਹਿਬ ਖੂੰਜੇ ਲਾਏ ਬੈਠੇ ਨੇ, ਬੇਅਦਬੀ ਦੇ ਮਾਮਲੇ 'ਚ ਕਹਿੰਦੇ ਸੀ ਇਨਸਾਫ ਦੇਵਾਂਗੇ। ਜਿਹੜੀ ਸਰਕਾਰ ਬੇਅਦਬੀ ਤੇ ਇਨਸਾਫ ਨਹੀਂ ਦੇਊਗੀ, ਉਹ ਐਂ ਜਾਊਗੀ। ਲੇਕਿਨ ਸੁਨੀਲ ਜਾਖੜ ਦਾ ਇੱਕ ਸਵਾਲ ਖੜ੍ਹਾ ਕੀਤਾ ਹੋਇਆ ਕਿ 300 ਬੇਅਦਬੀਆਂ ਹੋਈਆਂ ਨੇ 15 ਤੋਂ ਲੈ ਕੇ ਹੁਣ ਤੱਕ 22 ਤੱਕ, ਕੋਈ ਇੱਕ ਦੀ ਤਾਂ ਦੱਸ ਦਿਓ, ਚਾਹੇ ਪੁਰਾਣੀ ਸਜ਼ਾ, 2 ਸਾਲ ਦੀ ਸਜ਼ਾ ਤਾਂ ਹੈ ਆਲਰੇਡੀ, ਉਹ ਵੀ ਕਿੱਥੇ ਹੋਈ ਹੈ? ਕਿੰਨੀਆਂ ਕੁ ਸਜ਼ਾਵਾਂ ਹੋਈਆਂ ਨੇ? ਕਿਉਂ ਨਹੀਂ ਹੋਈਆਂ? ਕਿਉਂ ਨਹੀਂ ਬੇਇਨਸਾਫੀ ਦਾ ਜਿਹੜਾ ਹੈ ਹਾਲ ਤੱਕ ਇਨਸਾਫ ਮਿਲਿਆ? ਇਸ ਕਰਕੇ ਸਰਕਾਰ ਬੇਅਦਬੀ ਤੇ ਕਾਨੂੰਨ ਲਿਆ ਕੇ ਥੋੜ੍ਹਾ ਜਿਹਾ ਮਿੱਟੀ ਪਾਉਣਾ ਚਾਹੁੰਦੀ ਹੈ। ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ। ਤੇ ਇਹ ਗੱਲ ਤਾਂ ਇੱਥੋਂ ਸ਼ੁਰੂ ਹੋਈ ਸੀ ਕਿ ਅੱਜ 11 ਮਿੰਟ ਦਾ ਸੈਸ਼ਨ ਦੀ ਬਜਾਏ ਸਾਰਾ ਦਿਨ ਜੇ ਬਹਿਸ ਹੁੰਦੀ ਤਾਂ ਜ਼ਿਆਦਾ ਵਧੀਆ ਸੀ। ਤੁਹਾਡਾ ਕੀ ਖਿਆਲ ਹੈ ਪਿਆਰੇ ਦਰਸ਼ਕੋ? ਤੁਸੀਂ ਮੈਨੂੰ ਲਿਖ ਭੇਜੋ। ਬਹੁਤ ਬਹੁਤ ਸ਼ੁਕਰੀਆ।